ਇਸ ਤਰ੍ਹਾਂ ਸਾਰੀਆਂ ਡਾਈਆਂ ਹੱਥ ਨਾਲ ਚੱਲਦੀਆਂ ਜੀ। ਇਹਦੇ ਥੱਲੇ ਪੀਸ ਧਰੋ ਤੇ ਸੁਰਾਖ ਮਾਰੋ, ਇਹਦੇ ਵਿੱਚ ਐ ਬਿਲਕੁਲ ਜਮਾ ਵਾਲ ਵੀ ਨੀ ਲੰਘਦਾ ਜੀ, ਇਸ ਤਰ੍ਹਾਂ ਦਾ ਇਹਦੀ ਫਿੱਟ ਹੋ ਜਾਂਦੀ ਹੈ।
ਠੀਕ ਹੈ, ਫਿੱਟ ਹੋ ਜਾਂਦੀ ਹੈ।
ਜਿਵੇਂ ਮੇਲ ਫੀਮੇਲ ਲੌਕ ਪਾਉਣੇ ਜਿਵੇਂ ਇਸ ਤਰ੍ਹਾਂ ਆਪਾਂ ਜੀ, ਪਹਿਲਾਂ ਇੱਥੋਂ ਹੀ ਜਰ ਪੈਂਦੀ ਸੀ ਜ਼ਿਆਦਾਤਰ, ਜਦੋਂ ਡਾਈ ਬਣ ਗਈ ਸਾਰੀ ਜਰ ਪੈਣੋਂ ਹਟ ਗਈ ਜੀ।
ਹਾਂਜੀ ਬਾਈ, ਠੀਕ ਹੈ।
ਇਹਨਾਂ ਤਜਰਬੇ ਤੀਹ ਸਾਲਾਂ ਦਾ ਜੀ।
ਅੱਛਾ ਜੀ।
ਸਭ ਤੋਂ ਪਹਿਲੀ ਡਾਈ ਇਹਨਾਂ ਨੇ ਮਸ਼ੀਨ ਬਣਾਈ ਸੀ, ਨਾਲੇ ਨਿਸ਼ਾਨ ਲਾਉਂਦੀ ਸੀ, ਨਾਲ ਟੱਕ ਕੱਢਦੀ ਸੀ। ਜਿਵੇਂ ਚਗਾਠ ਦੇ ਵਿੱਚ ਆਪਾਂ ਤਾਂ ਇੱਥੋਂ ਬੰਦਾ ਵੈਲਡ ਕਰ ਦਿੰਦਾ ਗਾ।
ਹਾਂ, ਇੱਥੋਂ ਵੈਲਡਿੰਗ ਹੁੰਦੇ ਫਿਰ ਉਹਨੂੰ ਉਹ ਕਰਕੇ ਸੈੱਟ।
ਹਾਂ, ਇਹ ਵੀ ਵੈਲਡ ਕਰਨ ਦੀ ਲੋੜ ਨਹੀਂ ਪੈਣੀਗੀ, ਇਹ ਲੌਕ ਪਾਵਾਂਗੇ ਆਪਾਂ ਇਸ ਤਰ੍ਹਾਂ ਦੇ ਵਿੱਚ। ਚਗਾਠਾਂ ਵਾਲੀਆਂ ਵੀ ਅਸੀਂ ਬਣਾਉਣੇ ਜੀ, ਜੇ ਕੋਈ ਐਗਰੀਕਲਚਰ ਦਾ ਕੰਮ ਹੈਗਾ, ਪਾਵਰ ਪ੍ਰੈਸ ਤੇ ਜਿਹੜੀਆਂ ਡਾਈਆਂ ਲੱਗਦੀਆਂ ਉਹਦੇ ਲਈ ਵੀ ਅਸੀਂ ਤਿਆਰ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਵਿਸ਼ਵਕਰਮਾ die tool ਤਪਾ ਮੰਡੀ ਦੇ ਵਿੱਚ। ਜਿਹੜੇ ਵੀ ਮਿੱਤਰ ਚਗਾਠ ਦੀ ਚਗਾਠਾਂ ਬਣਾ ਰਹੇ ਨੇ ਜਾਂ ਚਗਾਠਾਂ ਦਾ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਲਈ ਆਪਾਂ ਡਾਈਆਂ ਦੀ ਇੱਕ ਬਹੁਤ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਆ ਤੇ ਸਾਰੀ ਗੱਲਬਾਤ ਕਰਾਂਗੇ ਵੀਰ ਕੁਲਦੀਪ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਕਾਂ ਨੂੰ ਆਪਾਂ ਲੋਕੇਸ਼ਨ ਤੇ ਫਰਮ ਦਾ ਨਾਮ ਜ਼ਰੂਰ ਦੱਸਿਓ।
ਬਾਈ ਜੀ, ਆਪਾਂ ਖੜੇ ਆ ਇਸ ਵਕਤ ਬਠਿੰਡਾ ਚੰਡੀਗੜ੍ਹ ਰੋਡ ਤੇ ਤੇ ਮੇਨ ਹਾਈਵੇ ਦੇ ਉੱਤੇ ਤੇ ਤਪਾ ਮੰਡੀ ਖੜੇ ਆ ਜੀ।
ਜੀ ਜੀ ਜੀ,
ਆਪਣੀ ਫਰਮ ਦਾ ਨਾਮ ਵਿਸ਼ਵਕਰਮਾ die tool.
ਠੀਕ ਹੈ ਬਾਈ ਜੀ।
ਹਾਂਜੀ
ਬਾਈ ਜੀ, ਜੇ ਗੱਲ ਕਰੀਏ ਜਿਹੜੀ ਡਾਈ ਦੀ ਆ, ਇਹ ਡਾਈ ਆਉਂਦੀ ਕਿੱਥੇ ਕੰਮ ਆ?
ਬਾਈ ਜੀ, ਇਹ ਜਿਹੜੇ ਚਗਾਠਾਂ ਦਾ ਕੰਮ ਕਰਦੇ ਆ ਵੀਰ ਸਾਰੇ ਪੰਜਾਬ 'ਚ, ਯੂਪੀ 'ਚ, ਜਿੱਥੇ ਵੀ ਇੰਡੀਆ 'ਚ ਕਰਦੇ ਹੈਗੇ, ਉਹਨਾਂ ਲਈ ਇਹ ਡਾਈਆਂ ਅਸੀਂ ਤਿਆਰ ਕਰਦੇ ਆ ਚਗਾਠਾਂ ਦੇ ਕੰਮ ਲਈ।
ਠੀਕ ਹੈ ਜੀ। ਜੀ ਜੀ, ਜਾਂ ਕੋਈ ਨਵਾਂ ਕਰਨਾ ਚਾਹੁੰਦਾ ਉਹਨਾਂ ਨੂੰ ਵੀ ਆਪਾਂ ਮਤਲਬ ਪ੍ਰੋਵਾਈਡ ਕਰਦੇ ਹਾਂ।
ਹੂੰ ਹਾਂਜੀ ਹਾਂ, ਜਿਹਨੇ ਨਵਾਂ ਕੰਮ ਕਰਨਾ ਹੈਗਾ ਉਹਨਾਂ ਲਈ ਵੀ ਹੈ, ਉਹ ਸਾਡੇ ਤੋਂ ਜਾਣਕਾਰੀ ਵੀ ਲੈ ਸਕਦਾ ਫੋਨ ਕਰਕੇ ਵੀ ਇਹ ਕਿਵੇਂ ਕੰਮ ਕਰਨਾ, ਕਿਵੇਂ ਸ਼ੁਰੂ ਕਰਨਾ ਹੈਗਾ ਜੀ।
ਜੀ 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 ਬਾਈ, ਦਈਏ ਜਾਣਕਾਰੀ ਫਿਰ ਡਾਈਆਂ ਬਾਰੇ।
ਹਾਂਜੀ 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 ਬਾਈ ਜੀ, ਆ ਜਾਓ ਬਾਈ ਜੀ।
ਜੀ, ਇਹ ਆ ਗਈ ਇੱਕ ਚਗਾਠ ਹੈ ਨਾ ਬਾਈ?
ਹਾਂ, ਇਹ ਚਗਾਠ ਦਾ ਬਾਜੂ ਆ ਗਿਆ ਜੀ। ਇਹ ਜਿਵੇਂ ਜਿਵੇਂ ਇਹ 'ਚ ਕੰਮ ਹੁੰਦਾ ਗਾ ਉਵੇਂ ਮੈਂ ਤੁਹਾਨੂੰ ਅਸੀਂ ਜਾਣਕਾਰੀ ਦੇ ਦਿੰਦੇ ਹਾਂ ਡਾਈਆਂ ਦੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ, ਸਭ ਤੋਂ ਪਹਿਲਾਂ ਡਾਈ ਅਸੀਂ ਕਬਜ਼ਿਆਂ ਵਾਲੀ ਜੀ, ਪੰਜ ਇੰਚ ਕਬਜ਼ੇ ਡਾਈ ਹੈ ਇਹ।
ਜੀ
ਜਿਵੇਂ ਇਹਦੇ ਪੰਜੇ ਸੁਰਾਖ ਵੱਜੇ ਹੋਏ ਆ, ਛੇ ਸੁਰਾਖ ਇਹਦੇ ਵਿੱਚ।
ਠੀਕ ਹੈ ਬਾਈ ਜੀ।
ਤੇ ਉਦੋਂ ਬਾਅਦ ਦੂਸਰੇ ਨੰਬਰ ਤੇ ਜੀ ਆਪਣੀ ਬਜਰੀ ਵਾਲੀ ਡਾਈ ਹੈ, ਜਿਹੜਾ ਇਹਨੇ ਸੁਰਾਖ ਮਾਰਨਾ ਗਾ।
ਠੀਕ ਹੈ ਬਾਈ ਜੀ।
ਇਹ ਤੀਸਰੇ ਨੰਬਰ ਤੇ ਡਾਈ ਹੈ ਜਿਹੜੀ ਆਪਾਂ ਜੋੜ ਮਿਲਾਉਣਾ ਜੀ, ਇਸ ਤਰ੍ਹਾਂ ਟੱਕ ਕੱਢਦੇ ਆ, ਇਹ ਬਾਜੂ ਦੇ ਵਿੱਚ ਐਂ ਪੀਸ ਧਰ ਕੇ ਆਪਣਾ ਤੇ ਟੱਕ ਕੱਢ ਦਿੰਦੀ ਹੈ, ਉਹਦੇ ਡਾਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹਦੇ ਵਿੱਚ ਇਹ ਫਿੱਟ ਹੋ ਜਾਂਦੀ ਹੈ,
ਹਾਂ, ਇਹਦੇ ਵਿੱਚ ਐਂ ਬਿਲਕੁਲ ਜਮਾ ਵਾਲ ਵੀ ਨੀ ਲੰਘਦਾ ਜੀ, ਇਸ ਤਰ੍ਹਾਂ ਦਾ ਇਹਦੀ ਫਿੱਟ ਹੋ ਜਾਂਦੀ ਹੈਗੀ।
ਫਿੱਟ ਹੋ ਜਾਂਦੀ ਹੈ। ਠੀਕ ਹੈ ਬਾਈ ਜੀ।
ਤੇ ਇਸ ਤੋਂ ਬਾਅਦ ਵੀਰੇ ਹੈਂਡਲ ਲੌਕ ਵਾਲੀ ਡਾਈ ਆ ਗਈ। ਇੱਧਰ ਆ ਸੁਰਾਖ ਮਾਰੇ ਹੋਏ ਸਾਡੇ, ਇੱਧਰ ਹੈਂਡਲ ਲੌਕ ਵਾਲਾ ਕੈਪ ਜਿਹੜੀ ਅਸੈਸਰੀ ਪਾਈ ਹੋਈ ਹੈ ਸਾਰੀ।
ਠੀਕ ਹੈ ਜੀ। ਮਤਲਬ ਸਫਾਈ ਵੀ ਬਾਈ ਬਹੁਤ ਪ੍ਰੋਪਰ ਹੈ ਨਾ, ਜਮਾਂ ਬਰਾਬਰ।
ਹਾਂ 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 ਜੀ ਹਾਂ, ਤੁਸੀਂ ਐਂ ਦੇਖੋ ਭੋਰਾ ਵੀ ਕਿਸੇ ਪਾਸੇ ਜਾਂ ਪਿਛਲੇ ਪਾਸੇ ਐਂ ਤੁਹਾਨੂੰ ਦਿਖੂ ਨਹੀਂ, ਬੂ ਬੋਰ ਜਾਇਆ ਹੋਇਆ।
ਠੀਕ ਹੈ ਜੀ। ਹਾਂ, ਬਿਲਕੁਲ ਪੂਰੀ ਸਫਾਈ ਦੇ ਵਿੱਚ।
ਹਾਂਜੀ, ਤੇ ਇਹ ਤੋਂ ਬਾਅਦ ਆ ਗਈ ਆਪਣੀ ਡਾਊਨ ਕਬਜ਼ੇ ਡਾਈ ਜੀ।
ਜੀ ਬਾਈ।
ਪਹਿਲਾਂ ਆਪਾਂ ਇਹ ਡਾਈ ਨਾਲ ਟੱਕ ਕੱਢਦੇ ਹਾਂ ਚ ਡਾਊਨ ਕਬਜ਼ਾ ਲਾਉਣ ਵਾਸਤੇ ਚਾਰ ਐਮ ਐਮ ਡੂੰਘਾਈ ਹੈ ਤੇ ਇਹਦੀ ਬੈਕ ਸਾਈਡ ਤੇ ਇਹ ਪੱਤੀ ਫਿੱਟ ਹੁੰਦੀ ਹੈ ਡਾਊਨ ਕਬਜ਼ਾ ਲਾਉਣ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੈਸੇ ਇਹਦੇ ਵਿੱਚ ਕਬਜ਼ਾ ਇਸ ਤਰ੍ਹਾਂ ਡੂੰਘਾਈ ਨਾਲ ਫਿੱਟ ਹੋ ਜਾਂਦਾ ਜੀ।
ਠੀਕ ਹੈ ਬਾਈ ਜੀ।
ਹਾਂਜੀ
ਮਤਲਬ ਬਾਹਰ ਨਹੀਂ ਹੁੰਦਾ, ਦਰਵਾਜ਼ੇ 'ਚ ਆਪਾਂ ਨੂੰ ਕੱਟ ਨਹੀਂ ਲਾਉਣਾ ਪੈਂਦਾ ਹੈ ਨਾ ਬਾਈ?
ਹਾਂਜੀ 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 ਹਾਂਜੀ।
ਠੀਕ ਹੈ ਜੀ।
ਇਸ ਤੋਂ ਬਾਅਦ ਫਿਰ ਆਪਣੇ ਕੋਲ ਡਾਈ ਆ ਗਈ ਜੀ ਮੇਲ ਫੀਮੇਲ ਵਾਲੀ।
ਠੀਕ ਹੈ ਜੀ।
ਲਓ ਵੀ ਮਿੱਤਰੋ, ਜਿਹੜੇ ਵੀ ਮਿੱਤਰ ਚਗਾਠਾਂ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਜਾਂ ਕਰ ਰਹੇ ਨੇ, ਉਹਨਾਂ ਲਈ ਇੱਕ ਬਹੁਤ ਵਧੀਆ।
ਹਾਂਜੀ, ਇਹ ਡਾਈ ਤਿੰਨ ਪੰਚ ਵਾਲੀ ਹੈ ਜੀ, ਇਹ ਹੱਥ ਨਾਲ ਤਿੰਨੇ ਪੰਚ ਕੱਢਦੀ ਹੈ।
ਜੀ।
ਇਹ ਜਿਵੇਂ ਇਸ ਤਰ੍ਹਾਂ ਵਿੱਚ ਲੌਕ ਪਾਓ ਉਹਦੇ ਵਿੱਚ ਤੇ ਐ ਬਸ ਐ ਲੌਕ ਇਹਦੇ ਨਾਲ ਲੱਗ ਜਾਂਦਾ, ਕਿਤੇ ਵੀ ਤੁਹਾਨੂੰ ਜੋੜ ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ।
ਨਹੀਂ ਪਹਿਲਾਂ ਵੈਲਡ ਵੁਲਡ ਕਰਨਾ ਪੈਂਦਾ ਸੀਗਾ ਇੱਥੇ, ਹੁਣ ਟਾਂਕਾ ਲਾਉਣ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ,
ਤੇ ਇਸ ਤੋਂ ਅੱਗੇ ਬਾਈ ਸਟੀਲ ਵਾਲੀ ਆ ਗਈ
ਇਹ ਜਿਹੜੀ ਆਪਣੇ ਕਾਰਨਰ ਵਿੰਡੋ ਬਣਦੀ ਹੈ ਜੀ ਲਾਉਣ ਵਾਸਤੇ, ਉਹਦੇ 'ਚ ਸੁਰਾਖ ਕੱਢਣ ਵਾਸਤੇ, ਯਾਨੀ ਪਹਿਲਾਂ ਪਾਈਪਾਂ ਇੱਥੇ ਵੈਲਡ ਕਰਨੀਆਂ ਪੈਂਦੀਆਂ ਸੀਗੀਆਂ, ਤੇ ਹੁਣ ਇਹ 'ਚ ਸੁਰਾਖ ਮਾਰੋ ਇਸ ਤਰ੍ਹਾਂ ਡਾਈ ਦੇ ਵਿੱਚ ਪਾ ਕੇ ਪਾਈਪ, ਤੇ ਸਾਰੇ ਸਾਲ ਕੱਢ ਦਿੰਦੀ ਹੈ।
ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹਦੇ ਤੇ ਇੱਕ ਬਈ ਇਹਦੇ ਵਿੱਚ ਚੀਜ਼ ਹੋਰ ਪੁੱਛਣੀ, ਇਹ ਸਾਰੀਆਂ ਹੈਂਡ ਹੱਥ ਨਾਲ ਚੱਲਦੀਆਂ ਜਾਂ ਮਸ਼ੀਨੀ ਵੀ ਹੁੰਦੀਆਂ ਨੇ ਇਹ?
ਨਹੀਂ, ਸਾਰੀਆਂ ਹੱਥ ਨਾਲ ਚੱਲਣ ਵਾਲੀਆਂ ਮਸ਼ੀਨੀ ਵੀ ਹੁੰਦੀਆਂ ਜੀ, ਹੱਥ ਨਾਲ ਜਿਵੇਂ ਇਸ ਤਰ੍ਹਾਂ ਸਾਰੀਆਂ ਡਾਈਆਂ ਹੱਥ ਨਾਲ ਚੱਲਦੀਆਂ ਜੀ।
ਠੀਕ ਹੈ ਜੀ।
ਇਹਦੇ ਥੱਲੇ ਪੀਸ ਧਰੋ ਤੇ ਸੁਰਾਖ ਮਾਰੋ, ਜਿਹੜਾ ਵੀ ਆਪਾਂ ਕੰਮ ਕਰਨਾ, ਸਾਰੇ ਤਰ੍ਹਾਂ ਦੀਆਂ ਡਾਈਆਂ ਗੀਆਂ।
ਠੀਕ ਹੈ। ਠੀਕ ਹੈ ਜੀ।
ਹਾਂਜੀ
ਮਤਲਬ ਜੇ ਕਹੀਏ ਹਨਾ ਵੀ ਬਹੁਤ ਜੇ ਇਹ ਵੱਡਾ ਕੰਮ ਹੀ ਇੱਕ ਤਰ੍ਹਾਂ ਚਗਾਠਾਂ ਦਾ, ਪਰ ਇਹ ਬਹੁਤ ਈਜ਼ੀਲੀ ਕਰਤਾ ਤੁਸੀਂ ਦੁਕਾਨਦਾਰਾਂ ਲਈ।
ਹਾਂਜੀ ਹਾਂ ਹਾਂ ਸੌਖਾ ਹੋ ਗਿਆ ਜੀ। ਪਹਿਲਾਂ ਗ੍ਰਾਈਂਡਰ ਨਾਲ ਬੰਦਾ ਟੱਕ ਕੱਢਦਾ ਸੀ, ਸਫਾਈ ਨਹੀਂ ਆਉਂਦੀ ਸੀਗੀ, ਤੇ ਹੁਣ ਤਾਂ ਬਹੁਤ ਸਫਾਈ ਆ, ਸਾਰੇ ਕੰਮ ਪੂਰੇ ਸਾਫ਼ ਹੁੰਦੇ ਆ।
ਹਾਂਜੀ ਹਾਂ। ਇਹਦੇ ਨਾਲ ਬਈ ਚਗਾਠਾਂ 'ਚ ਵੀ ਫਰਕ ਰਹਿੰਦਾ ਉਹ ਹਨਾ, ਜਿਵੇਂ ਜਰ ਜੁਰ ਲੱਗਣ ਦਾ, ਜਦੋਂ ਪ੍ਰੋਪਰ ਉਹਦੇ ਵਿੱਚ ਉਹ ਫਿੱਟ ਹੁੰਦਾ।
ਹਾਂ ਜੀ, ਜਿਵੇਂ ਮੇਲ ਫੀਮੇਲ ਲੋਕ ਪਾਉਣੇ ਜਿਵੇਂ ਇਸ ਤਰ੍ਹਾਂ ਆਪਾਂ ਜੀ, ਪਹਿਲਾਂ ਇੱਥੋਂ ਹੀ ਜਰ ਪੈਂਦੀ ਸੀ ਜ਼ਿਆਦਾਤਰ, ਜਦੋਂ ਡਾਈ ਬਣ ਗਈ ਸਾਰੇ ਜਰ ਪੈਣੋਂ ਹਟ ਗਈ ਜੀ ਸਾਰੇ।
ਹਾਂਜੀ ਬਾਈ। ਠੀਕ ਹੈ। ਹਾਂ, ਵੀ ਪ੍ਰੋਪਰ ਕੋਈ ਰੰਗ ਨਹੀਂ ਉਹ ਹੁੰਦਾ।
ਹਾਂ, ਕੁਛ ਦਿੱਕਤ ਹੀ ਨਹੀਂ।
ਤੇ ਇੱਕ ਬਈ ਜੇ ਗੱਲ ਕਰੀਏ, ਜਿਵੇਂ ਵੈਸੇ ਤਾਂ ਤੁਸੀਂ ਦੁਕਾਨ ਤੋਂ ਪਤਾ ਲੱਗਦਾ ਵੀ ਇਹ ਤੁਸੀਂ ਕਰਦੇ ਹੋ ਸਿਸਟਮ, ਇਹ ਬਾਹਰੋਂ ਮੰਗਾਉਣੇ ਜਾਂ ਸਾਰਾ ਆਪ ਤਿਆਰ ਕਰ ਦਿੰਦੇ ਆ?
ਹਾਂਜੀ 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 ਸਾਰਾ ਆਪਾਂ ਤਿਆਰ ਕਰਦੇ ਜੀ, ਇਹਦੇ ਮਸ਼ੀਨਰੀ ਲੱਗੀ ਹੋਈ ਆ, ਉਹ ਉਧਰ ਨਿਗਾਹ ਮਾਰੋ।
ਠੀਕ ਹੈ ਬਾਈ ਜੀ।
ਹਾਂਜੀ
ਅੱਛਾ, ਪ੍ਰੋਪਰ ਡਾਈਆਂ
ਹਾਂ,
ਇਹਦੇ ਵਿੱਚ ਬਾਈ।
ਇਹ ਆਟੋ ਆਟੋਮੈਟਿਕ ਮਸ਼ੀਨ ਆਈ ਆਪਣੀ, ਸਾਰੀ ਆਪਣੇ ਆਪ ਚੱਲਦੀ ਹੈ।
ਹਾਂਜੀ। ਠੀਕ ਹੈ ਜੀ। ਜੀ ਬਾਈ।
ਹਾਂ
ਤੇ ਲਓ ਵੀ ਮਿੱਤਰੋ, ਵੀ ਮਤਲਬ ਤਵੇ ਦੇ ਵਿੱਚ ਬਾਈ ਦੀ ਜਿਹੜੀ ਇਹ ਇੱਕ ਮੈਨੂੰ ਬਹੁਤ ਵਧੀਆ ਲੱਗੀ।
ਹੂੰ ਹੂੰ
ਜ਼ਿਆਦਾਤਰ ਆਪਾਂ ਦੇਖਦੇ ਵੀ ਲੁਧਿਆਣੇ ਤੋਂ ਚੀਜ਼ ਮਿਲਦੀ ਆ, ਪਰ ਇਹ ਬਠਿੰਡੇ ਮਾਨਸਾ 'ਚ ਵੀ ਮਿਲ ਜਾਂਦੀ ਹੈ ਨਾ, ਨੇੜੇ ਆ ਕੇ ਬਰਨਾਲੇ 'ਚ।
ਹਾਂਜੀ ਹਾਂ, ਤਪਾ ਮੰਡੀ ਜੀ। ਹਾਂ ਹਾਂ, ਆ ਜਾਓ ਜੀ ਨਾਲ ਨਾਲ।
ਹਾਂਜੀ ਹਾਂ। ਤੇ ਜੀ।
ਤੇ ਜਿਵੇਂ ਆਹ ਕਟਿੰਗ ਵਾਲੀ ਮਸ਼ੀਨ ਆਈ ਸਾਡੀ, ਇਹ 'ਤੇ ਵਰਕ ਹੁੰਦਾ ਜੀ ਸਾਰਾ।
ਠੀਕ ਹੈ ਜੀ। ਮਤਲਬ ਜਿਹੜੀ ਵੀ ਚੀਜ਼ ਕੱਟਣੀ ਆ ਇੱਥੋਂ ਆਪਾਂ ਕੱਟ ਸਕਦੇ ਹਾਂ ਪ੍ਰੋਪਰ।
ਹਾਂ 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 ਜੀ ਹਾਂ ਹਾਂ
ਠੀਕ ਹੈ ਜੀ।
ਹਾਂ।
ਲਓ ਵੀ ਮਿੱਤਰੋ।
ਤੇ ਇੱਧਰ ਮੁੰਡੇ ਕੰਮ ਕਰੀ ਜਾਂਦੇ ਜੀ, ਬਰਮੇ ਲੱਗੇ ਹੋਏ ਆ।
ਠੀਕ ਹੈ ਜੀ। ਇਹ ਬਾਈ ਸਾਰੇ ਡਾਈਆਂ ਦੇ ਸਾਂਚੇ ਆ ਗਏ ਫਿਰ ਇੱਧਰ।
ਹਾਂ ਜੀ ਹਾਂ, ਦਿਖਾਉਣੇ ਆਪਾਂ ਵੀ। ਜਿਵੇਂ ਸਾਰਾ ਕੱਚਾ ਮਾਲ ਪਿਆ ਜੀ, ਆਹ ਸਰਾਖਾਂ ਵਾਲੀਆਂ ਡਾਈਆਂ ਜਿਵੇਂ ਪਈਆਂ ਗਈਆਂ, ਠੀਕ ਹੈ।
ਹਾਂਜੀ ਬਾਈ। ਠੀਕ ਹੈ ਜੀ।
ਜਿਵੇਂ ਆਹ ਡਾਊਨ ਕਬਜ਼ੇ ਵਾਲੀ ਡਾਈ ਪਈ ਹੈ ਸਾਰੀ, ਇਹ ਬਾਅਦ ਚ ਫਿੱਟ ਹੋ ਜਾਣਗੀਆਂ।
ਠੀਕ ਹੈ। ਠੀਕ ਹੈ ਜੀ।
ਜਿਵੇਂ ਕੋਈ ਟੱਕ ਕੱਢਣ ਵਾਲੀਆਂ ਡਾਈਆਂ ਗਈਆਂ ਸਾਰੀਆਂ, ਸਾਰੇ ਚੌਰਸ।
ਜੀ।
ਤੇ ਜਿਵੇਂ ਆਹ ਥੱਲੇ ਜਿਹੜਾ ਮਾਲ ਕੱਚਾ ਮਾਲ ਪਿਆ ਸਾਰਾ ਜੀ।
ਜੀ।
ਹਾਂ, ਤੇ ਆਹ ਡਬਲ ਡਾਈ ਪਈ ਆਪਣੀ, ਤਿੰਨ ਚਾਰ ਇੰਚੀ ਤੇ ਤਿੰਨ ਇੰਚੀ, ਉਧਰ ਵੀ ਆਪਾਂ ਵੀਡੀਓ ਦਿਖਾਤੀ ਸੀਗੀ ਜੀ।
ਠੀਕ ਹੈ ਬਾਈ ਜੀ।
ਹਾਂ, ਬਾਕੀ
ਮਤਲਬ ਸਾਰਾ ਹੀ ਮਾਲ ਇੱਥੋਂ ਤਿਆਰ ਹੁੰਦਾ।
ਹਾਂਜੀ ਹਾਂ
ਤੇ ਜੇ ਬਈ ਹੁਣੀ ਕਿਸੇ ਨੇ ਲੈਣੀ ਹੁੰਦੀ ਹੈ ਤਾਂ ਡਾਈਆਂ ਆਪਣੇ ਕੋਲ ਅਵੇਲੇਬਲ ਵੀ ਹੈਗੀਆਂ ਨੇ।
ਹਾਂਜੀ ਹਾਂ ਤਿਆਰ ਵੀ ਹੁੰਦੀਆਂ ਹੈਗੀਆਂ, ਜੇ ਕਿਸੇ ਨੂੰ ਆਪਦੇ ਮੁਤਾਬਕ ਲੋੜ ਹੈਗੀ ਉਸ ਤਰ੍ਹਾਂ ਹੀ ਤਿਆਰ ਵੀ ਹੋ ਜਾਂਦੀ ਹੈ।
ਠੀਕ ਹੈ ਜੀ।
ਹਾਂ
ਇਹ ਇੱਕ ਬਈ ਗੱਲ, ਜਿਵੇਂ ਆਹ ਹੁਣ ਡਾਈਆਂ ਦੇਖੀਆਂ ਆਪਣੇ ਕੋਲ ਕਾਫੀ ਪਈਆਂ ਨੇ, ਇਹ ਕੱਲੀਆਂ ਚਗਾਠਾਂ ਦੀ ਵਰਤੋਂ ਚ ਆਉਂਦੀ ਜਾਂ ਕੋਈ ਹੋਰ ਵੀ ਆਪਾਂ ਕੋਈ ਬਣਵਾਉਣੀ ਹੁੰਦੀ ਹੈ ਕਿਸੇ ਨੇ?
ਹਾਂਜੀ ਹਾਂ, ਚਗਾਠਾਂ ਵਾਲੀਆਂ ਵੀ ਅਸੀਂ ਬਣਾਉਣੇ ਜੀ, ਜੇ ਕੋਈ ਐਗਰੀਕਲਚਰ ਦਾ ਕੰਮ ਹੈਗਾ, ਪਾਵਰ ਪ੍ਰੈਸ ਤੇ ਜਿਹੜੀਆਂ ਡਾਈਆਂ ਲੱਗਦੀਆਂ ਉਹਦੇ ਲਈ ਵੀ ਅਸੀਂ ਤਿਆਰ ਕਰਕੇ ਦਿੰਦੇ ਹਾਂ।
ਠੀਕ ਹੈ ਜੀ।
ਹਾਂ
ਮੰਨ ਲਈਏ ਆਪਾਂ ਕਿਸੇ ਵੀ ਤਰ੍ਹਾਂ ਦੀ ਬਣਾਉਣੀ ਆ, ਉਹ ਮਿਲ ਜੂਗੀ।
ਹਾਂ ਹਾਂਜੀ, ਕੋਈ ਵੀ ਡਾਈ ਆਪਦੇ ਹਿਸਾਬ ਨਾਲ ਹੀ ਬੰਦਾ ਤਿਆਰ ਕਰਾ ਸਕਦਾ। ਜਿਹੜੀਆਂ ਚਗਾਠਾਂ ਵਾਲੀਆਂ ਉਹ ਤਾਂ ਅਸੀਂ ਬਣਾਉਣੇ ਬਣਾਉਣੇ ਆ।
ਠੀਕ ਹੈ ਬਾਈ ਜੀ।
ਹਾਂਜੀ
ਬਾਈ ਇੰਨੀ ਐਕੂਰੇਸੀ ਤੇ ਇੰਨੀ ਸਫਾਈ ਨਾਲ ਜਿਹੜਾ ਤੁਸੀਂ ਡਾਈਆਂ ਬਣਾਉਣੇ ਹੋ, ਇਹਦੇ ਪਿੱਛੇ ਦਾ ਤੁਸੀਂ ਜਿਵੇਂ ਦੱਸ ਰਹੇ ਹੋ ਬਾਈ ਹੋਰਾਂ ਦਾ ਕਮਾਲ ਹੈ।
ਹਾਂਜੀ ਬਾਈ ਜੀ। ਹਾਂਜੀ, ਇਹ ਸਾਡੇ ਜੀ ਤੇਜਾ ਸਿੰਘ ਜੀ ਜੀ ਤੇਜਾ ਸਿੰਘ ਜੀ, ਤੇ ਇਹਨਾਂ ਤਜਰਬੇ ਤੀਹ ਸਾਲਾਂ ਦਾ ਜੀ।
ਠੀਕ ਹੈ ਜੀ। ਅੱਛਾ ਜੀ।
ਸਭ ਤੋਂ ਪਹਿਲੀ ਡਾਈ ਇਹਨਾਂ ਨੇ ਮਸ਼ੀਨ ਬਣਾਈ ਸੀ, ਨਾਲੇ ਨਿਸ਼ਾਨ ਲਾਉਂਦੀ ਸੀ, ਨਾਲ ਟੱਕ ਕੱਢਦੀ ਸੀਗੀ, ਤੇ ਸਭ ਤੋਂ ਪਹਿਲੀ ਡਾਈ ਇਹਨਾਂ ਨੇ ਬਣਾਈ ਸੀ ਉਦੋਂ।
ਅੱਛਾ ਜੀ, ਕਿਆ ਬਾਤ ਹੈ ਜੀ।
ਤਾਂ ਇਹਨੂੰ ਚਗਾਠਾਂ ਵਾਲੇ ਵੀਰ ਤਕਰੀਬਨ ਪੰਜਾਹ ਪਰਸੈਂਟ ਤਾਂ ਜਾਣਦੇ ਆ ਜੀ।
ਠੀਕ ਹੈ ਜੀ, ਜਿੰਨੇ ਪੰਜਾਬ 'ਚ ਬੈਠੇ ਹੋ ਸਾਰੇ ਜਾਣਦੇ ਆ।
ਹਾਂਜੀ ਹਾਂ, ਜਿੰਨੇ ਪੰਜਾਬ 'ਚ ਬੈਠੇ ਹੈਗੇ ਸਾਰੇ ਇਹ ਸਾਡੇ ਤੇਜਾ ਸਿੰਘ ਨੂੰ ਸਾਰੇ ਜਾਣਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਡਾ ਮੇਰਾ ਵੱਡਾ ਭਰਾ ਹੀ ਹੈ ਜੀ।
ਠੀਕ ਹੈ ਜੀ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਬਾਈ ਹੋਰਾਂ ਦਾ, ਜਦੋਂ ਇੰਨੇ ਟਾਈਮ ਦੀ ਹੱਥ ਦੀ ਸਫਾਈ ਹੈ ਜਿਹੜੀ, ਤੇ ਉਹਦਾ ਕਰਕੇ ਆ ਜਿਹੜੀਆਂ ਆਪਣੀਆਂ ਬਹੁਤ ਸੋਹਣੀਆਂ ਡਾਈਆਂ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂ, ਇਹ ਜਿਹੜੇ ਵੀਰ ਵੀਡੀਓ ਦੇਖਣਗੇ ਉਹਨਾਂ ਨੂੰ ਪਹਿਚਾਣ ਆਜੂ ਵੀ ਤੇਜਾ ਸਿੰਘ ਉਹੀ ਹੈ ਜੀ ਜਿਹੜੇ ਪਹਿਲਾਂ ਸਾਡੀਆਂ ਮਸ਼ੀਨਾਂ ਬਣਾ ਕੇ ਗਏ ਆ। ਹਾਂਜੀ ਹਾਂ
ਠੀਕ ਹੈ, ਠੀਕ ਹੈ ਬਾਈ ਜੀ। ਬਾਈ ਜੀ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਤੇ ਬਹੁਤ ਵੱਖੋ ਵੱਖਰੇ ਤਰੀਕੇ ਦੀਆਂ ਆਪਣੇ ਕੋਲ ਡਾਈਆਂ ਵੀ ਮਿਲਦੀਆਂ ਨੇ।
ਹਾਂਜੀ ਬਾਈ ਜੀ।
ਹੋਰ ਬਾਈ ਆਪਣੇ ਕੋਲ ਕਿਹੜੇ ਕਿਹੜੇ ਜਿਹੜੇ ਪ੍ਰੋਡਕਟ ਆ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆਪਣੇ ਦਰਸ਼ਕਾਂ ਨੂੰ ਮਿਲਣਗੇ?
ਆਉਣ ਵਾਲੇ ਟਾਈਮ 'ਚ ਵੀਰ ਜੀ ਇੱਕ ਆਪਾਂ ਡਾਈ ਨਵੀਂ ਤਿਆਰ ਕਰ ਰਹੇ ਹੈਗੇ, ਜਿਹੜੇ ਆਪਾਂ ਖੁੰਝੇ ਤੇ ਆਹ ਕੌਰਨ ਕਲਮ ਲੱਗਦੀ ਹੈਗੀ, ਜਿਵੇਂ ਚਗਾਠ ਦੇ ਵਿੱਚ ਆਪਾਂ ਤਾਂ ਇੱਥੋਂ ਬੰਦਾ ਵੈਲਡ ਕਰ ਦਿੰਦਾ ਹੈਗਾ।
ਜੀ। ਠੀਕ ਹੈ ਜੀ। ਹਾਂ, ਇੱਥੋਂ ਵੈਲਡਿੰਗ ਹੁੰਦੇ ਫਿਰ ਉਹਨੂੰ ਉਹ ਕਰਕੇ ਸੈੱਟ।
ਹਾਂ, ਇਹ ਵੀ ਵੈਲਡ ਕਰਨ ਦੀ ਲੋੜ ਨਹੀਂ ਪੈਣੀਗੀ, ਇਹ ਲੌਕ ਪਾਵਾਂਗੇ ਆਪਾਂ ਇਸ ਤਰ੍ਹਾਂ ਦੇ ਵਿੱਚ।
ਠੀਕ ਹੈ ਜੀ।
ਤੁਸੀਂ ਦੇਖ ਲਓ, ਇਹ ਲੌਕ ਇਸ ਤਰ੍ਹਾਂ ਪੈ ਜਾਇਆ ਕਰਨਗੇ ਤੇ ਉਦੋਂ ਬਾਅਦ ਲੌਕ ਮੋੜੇ ਜਾਇਆ ਕਰਨਗੇ, ਇਸ ਤਰ੍ਹਾਂ ਡਾਈ ਪੈ ਜਾਇਆ ਕਰੂਗੀ ਤੇ ਇਸ ਤਰ੍ਹਾਂ ਬਣ ਜੂਗੀ।
ਠੀਕ ਹੈ ਬਾਈ ਜੀ। ਜੀ।
ਇਹ ਸਾਡੀ ਪ੍ਰੋਸੈਸ ਦੇ ਵਿੱਚ ਡਾਈ, ਤੁਹਾਨੂੰ ਜਲਦੀ ਮਾਰਕੀਟ ਦੇ ਵਿੱਚ ਅਸੀਂ ਇਹ ਆਪਣੀ ਡਾਈ ਤਾਰ ਦਾਂਗੇ ਜੀ।
ਜੀ ਬਾਈ ਜੀ, ਇੱਕ ਚੀਜ਼ ਹੋਰ ਸੀਗੀ, ਆਪਣਾ ਕੋਈ ਸੋਸ਼ਲ ਮੀਡੀਆ ਤੇ ਚੈਨਲ ਵੀ ਹੈਗਾ?
ਹਾਂਜੀ
ਕਈ ਵਾਰ ਨਾ ਕਈ ਚੀਜ਼ਾਂ ਆਪਣੇ ਸਕਿਪ ਹੋ ਜਾਂਦੀਆਂ, ਜਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਨਵੇਂ ਨਵੇਂ ਪ੍ਰੋਡਕਟ ਜਿਹੜੇ ਲੈ ਕੇ ਆ ਰਹੇ ਹੋ।
ਬਾਈ, ਸਾਡਾ ਸੋਸ਼ਲ ਮੀਡੀਆ ਦਾ ਚੈਨਲ ਹੈਗਾ vishavkarma die tool tapa ਮੰਡੀ ਦੇ ਨਾਂ ਤੇ।
ਠੀਕ ਹੈ ਜੀ, ਉਹ ਤੇ ਮਿੱਤਰੋ ਸਾਰੀ ਜਾਣਕਾਰੀ ਲੈ ਸਕਦੇ ਹੋ।
ਹਾਂ, ਉਹ ਚੈਨਲ ਦੇ ਉੱਤੇ ਸਾਡੀਆਂ ਸਾਰੀਆਂ ਵੀਡੀਓ ਪਾਈਆਂ ਹੋਈਆਂ ਡਾਈ ਦੀਆਂ ਵੀ ਕਿਹੜੀ ਡਾਈ ਕਿਸ ਤਰ੍ਹਾਂ ਕੰਮ ਕਰਦੀ ਹੈ, ਤੇ ਤੁਸੀਂ ਉਹ ਸਾਡਾ ਚੈਨਲ ਦੇਖ ਲਓ, ਉਹਨੂੰ ਸਬਸਕ੍ਰਾਈਬ ਵੀ ਕਰੋ ਵੱਧ ਤੋਂ ਵੱਧ, ਫੇਰ ਹੀ ਤੁਹਾਡੇ ਤੱਕ ਸਾਡੀ ਜਾਣਕਾਰੀ ਆਊਗੀ।
ਜੀ। ਠੀਕ ਹੈ ਬਾਈ ਜੀ। ਜੀ
ਜੋ ਕੋਈ ਵੀ ਅਸੀਂ ਡਾਈ ਤਿਆਰ ਕਰਦੇ ਹੈਗੇ ਉਹ ਚੈਨਲ 'ਤੇ ਆਇਆ ਕਰੂਗੀ।
ਬਿਲਕੁਲ ਜੀ, ਬਿਲਕੁਲ ਜੀ। ਜੀ।
ਤੇ ਹੋਰ ਬਾਈ ਜੀ, ਜਿਹੜਾ ਆਪਣਾ ਅਸੈਸਰੀ ਲੱਗਦੀ ਹੈ ਸਾਰੀ
ਠੀਕ ਹੈ ਜੀ।
ਚਗਾਠਾਂ ਨੂੰ, ਜਿਵੇਂ ਪੱਤੀ ਹੋ ਗਈ ਜਾਂ ਡਾਊਨ ਪੱਤੀ ਹੋ ਗਈ ਜਾਂ ਇਹ ਕੈਪ ਹੋ ਗਏ ਪੈਪ ਵਾਲੇ ਜਾਂ ਚਟਕਣੀ ਕੈਪ ਹੋ ਗਏ ਜਾਂ ਮੱਖੀ ਲੋਕ ਹੋ ਗਿਆ, ਸਾਰਾ ਸਮਾਨ ਆਪਣੇ ਕੋਲ ਹਾਜ਼ਰ ਹੁੰਦਾ ਗਾ, ਹੋਲਸੇਲ ਰੇਟਾਂ 'ਤੇ ਇਹ ਦਿੰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕਬਜ਼ੇ ਵੀ ਆਪਣੇ ਕੋਲ ਫਿਰ?
ਅਤੇ ਜਿਹੜੇ ਕਬਜ਼ੇ ਔਣਕ ਕੰਪਨੀ ਦਾ ਕਬਜ਼ਾ ਗਲੋਸੀ, ਇਹ ਵੀ ਹੁੰਦਾ ਜੀ।
ਠੀਕ ਹੈ ਜੀ।
ਸਾਰੇ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ, ਕਿਸੇ ਵੀਰ ਨੂੰ ਲੋੜ ਹੈ ਅਤੇ ਸਾਨੂੰ ਫੋਨ ਕਰੋ, ਅਸੀਂ ਉੱਥੇ ਪਹੁੰਚਦੇ ਕਰਾਂਗੇ ਜੀ।
ਠੀਕ ਹੈ ਜੀ। ਜੀ ਬਾਈ ਜੀ, ਅਖੀਰ ਤੇ ਦਰਸ਼ਕਾਂ ਨੂੰ ਆਪਣਾ ਨਾ ਐਡਰੈਸ ਦੁਬਾਰਾ ਦੱਸ ਦਈਏ ਤੇ।
ਅਤੇ ਇੱਕ ਵੀਰ ਜੀ ਹੋਰ ਗੱਲ ਹੈ ਜੀ, ਚਗਾਠਾਂ ਵਾਲੇ ਵੀਰਾਂ ਨੂੰ ਇੱਕ ਮੇਰੀ ਬੇਨਤੀ ਹੈ, ਸਾਡਾ ਜਿਹੜਾ ਸਕਰੀਨ 'ਤੇ ਨੰਬਰ ਚੱਲੂਗਾ ਇਹ ਤੁਸੀਂ ਆਪਦੇ ਫੋਨ 'ਚ ਫੀਡ ਕਰੋ, ਫੀਡ ਕਰਕੇ ਸਾਨੂੰ ਵਿਜ਼ਿਟਿੰਗ ਕਾਰਡ ਸੈਂਡ ਕਰੋ ਤਾਂ ਕਿ ਤੁਹਾਨੂੰ ਅਸੀਂ ਕੋਈ ਵੀ ਵੀਡੀਓ ਜਾਂ ਕੋਈ ਵੀ ਡਾਈ ਨਵੀਂ ਤਿਆਰ ਕਰਦੇ ਹਾਂ, ਉਹ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ।
ਜੀ। ਠੀਕ ਹੈ ਬਾਈ ਜੀ।
ਹਾਂਜੀ
ਤੇ ਲਓ ਵੀ ਮਿੱਤਰੋ, ਬਾਈ ਹੋਰਾਂ ਦਾ ਨਾ ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਚੈਨਲ ਵੀ ਚੱਲ ਰਿਹਾ ਤੇ ਐਡਰੈਸ ਵੀ ਚੱਲ ਰਿਹਾ, ਤੇ ਜੋ ਵੀ ਵੀਰ ਹੋਰਾਂ ਨੇ ਦੱਸਿਆ ਉਸ ਤਰੀਕੇ ਨਾਲ ਤੁਸੀਂ ਬਾਈ ਹੋਰਾਂ ਨੂੰ WhatsApp ਕਰ ਸਕਦੇ ਹੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਵੇਂ ਪ੍ਰੋਡਕਟ ਜਿਵੇਂ ਡਾਈਆਂ ਆ ਰਹੀਆਂ ਨੇ ਤੁਹਾਡੇ ਤੱਕ ਪਹੁੰਚ ਹੋ ਸਕੇ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਵੀ ਮਿੱਤਰ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਜਾਂ ਪਹਿਲਾਂ ਤੋਂ ਚੁਗਾਠਾਂ ਦਾ ਕੰਮ ਕਰ ਰਹੇ ਨੇ, ਉਹਨਾਂ ਲਈ ਬਹੁਤ ਹੀ ਵਾਜਬ ਰੇਟਾਂ ਤੇ ਤੁਹਾਨੂੰ ਜਿਹੜੀਆਂ ਡਾਈਆਂ ਮਿਲਣਗੀਆਂ। ਹਾਂਜੀ ਬਾਈ।
ਜਿਹੜੇ ਵੀਰ ਨੇ ਕੋਈ ਨਵਾਂ ਕੰਮ ਕਰਨਾ, ਚੁਗਾਠਾਂ ਸ਼ੁਰੂ ਵੀ ਕਰਨਾ, ਉਹ ਸਾਨੂੰ ਫੋਨ ਕਰ ਕਰਕੇ ਜਾਣਕਾਰੀ ਵੀ ਸਾਥੋਂ ਲੈ ਸਕਦਾ ਜੀ।
ਤੇ ਇੱਕ ਸਭ ਤੋਂ ਵੱਡੀ ਗੱਲ ਇਹ ਹੈਗੀ ਵੀ ਬਾਈ ਹੋਰੀ ਇਕੱਲੇ ਡਾਈਆਂ ਨਹੀਂ ਹੁੰਦੇ, ਬਾਈ ਹੋਰਾਂ ਦਾ ਚੁਗਾਠਾਂ ਦਾ ਵੀ ਕੰਮ ਹੈ। ਤੁਹਾਨੂੰ ਪ੍ਰੋਪਰ ਜਾਣਕਾਰੀ ਵੀ ਦੇਣਗੇ ਵੀ ਕਿਸ ਤਰ੍ਹਾਂ ਦੀ ਕਿਹੜੀ ਚੁਗਾਠ ਕਿਹੜੀ ਕੰਪਨੀ ਦਾ ਤੁਸੀਂ ਮਾਲ ਲੈ ਕੇ ਵਧੀਆ ਚੁਗਾਠ ਲੋਕਾਂ ਤੱਕ ਪਹੁੰਚਾ ਸਕਦੇ ਹੋ।
ਹਾਂਜੀ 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 ਹਾਂਜੀ। ਚੁਗਾਠਾਂ ਵਾਲੇ ਕੰਮ ਤੇ ਵੀਡੀਓ ਆਪਾਂ ਕਿਸੇ ਟਾਈਮ ਫੇਰ ਬਣਾਵਾਂਗੇ ਜੀ, ਤੇ ਅੱਜ ਡਾਈਆਂ ਲਈ ਜੀ।
ਜੀ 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 ਧੰਨਵਾਦ ਦੋਸਤੋ।
ਧੰਨਵਾਦ, ਸਤਿ ਸ਼੍ਰੀ ਅਕਾਲ।